ਆਮ ਆਦਮੀ ਪਾਰਟੀ ਦੇ ਐਮਪੀ ਰਾਜ ਸਭਾ ਸੰਜੀਵ ਅਰੋੜਾ ਦੇ ਘਰ ਅੱਜ ਈਡੀ ਨੇ ਰੇਡ ਪਾਈ ਹੈ ਤੇ ਈਡੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਇਸੇ ਕਾਰਵਾਈ ਤੇ ਵਿਰੋਧੀਆਂ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਅਕਾਲੀ ਲੀਡਰ bikram majithia ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ, ਦਿੱਲੀ ਦੇ ਅਖੌਤੀ ਕੱਟੜ ਇਮਾਨਦਾਰ ਟੋਲੇ ਮਗਰੋਂ ਹੁਣ ਈਡੀ ਦਸਤਕ ਇਹਨਾਂ ਦੇ ਪੰਜਾਬ ਦੇ ਸਾਥੀਆਂ ਦੇ ਘਰਾਂ ਵਿੱਚ ਵੀ ਹੋ ਚੁੱਕੀ ਹੈ। ਅਰਵਿੰਦ ਕੇਜਰੀਵਾਲ ਜਿਸ ਐਮਪੀ ਦੇ ਘਰ ਵਿੱਚ ਸ਼ਿਫਟ ਹੋਇਆ, ਈਡੀ ਨੇ ਅੱਜ ਉਸ ਸੰਜੀਵ ਅਰੋੜਾ ਦੇ ਘਰ ਲੁਧਿਆਣਾ ਤੇ ਜਲੰਧਰ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਕੱਟੜ ਇਮਾਨਦਾਰਾਂ ਦੀ ਇਮਾਨਦਾਰੀ ਇੱਕ ਵਾਰ ਫਿਰ ਜੱਗ ਜ਼ਾਹਿਰ ਹੋਏਗੀ, ਹਜ਼ਾਰਾਂ ਕਰੋੜਾਂ ਦੇ ਘੁਟਾਲੇ ਹੁਣ ਸਾਹਮਣੇ ਆਉਣਗੇ। ਤਾਂ ਈਡੀ ਦੀ ਕਾਰਵਾਈ ਤੇ ਮਜੀਠੀਆ ਮਜ਼ੇ ਲੈਂਦੇ ਹੋਏ ਇਹ ਗੱਲਾਂ ਆਖ ਗਏ। ਦੱਸ ਦਈਏ ਕਿ ਮੁੱਖ ਮੰਤਰੀ ਵਾਲਾ ਘਰ ਖਾਲੀ ਕਰਨ ਤੋਂ ਬਾਅਦ ਕੇਜਰੀਵਾਲ ਸੰਜੀਵ ਅਰੋੜਾ ਦੇ ਘਰ ਸ਼ਿਫਟ ਹੋਏ ਸੀ, ਜਿਸ ਤੇ ਅੱਜ ਈਡੀ ਵੱਲੋਂ ਰੇਡ ਕੀਤੀ ਗਈ ਤੇ ਛਾਪੇਮਾਰੀ ਕੀਤੀ ਗਈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਮ ਆਦਮੀ ਪਾਰਟੀ ਦੇ ਐਮਪੀ ਰਾਜ ਸਭਾ ਸੰਜੀਵ ਅਰੋੜਾ ਦੇ ਘਰ ਅੱਜ ਈਡੀ ਨੇ ਰੇਡ ਪਾਈ ਹੈ ਤੇ ਈਡੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਇਸੇ ਕਾਰਵਾਈ ਤੇ ਵਿਰੋਧੀਆਂ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਅਕਾਲੀ ਲੀਡਰ bikram majithia ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ, ਦਿੱਲੀ ਦੇ ਅਖੌਤੀ ਕੱਟੜ ਇਮਾਨਦਾਰ ਟੋਲੇ ਮਗਰੋਂ ਹੁਣ ਈਡੀ ਦਸਤਕ ਇਹਨਾਂ ਦੇ ਪੰਜਾਬ ਦੇ ਸਾਥੀਆਂ ਦੇ ਘਰਾਂ ਵਿੱਚ ਵੀ ਹੋ ਚੁੱਕੀ ਹੈ। ਅਰਵਿੰਦ ਕੇਜਰੀਵਾਲ ਜਿਸ ਐਮਪੀ ਦੇ ਘਰ ਵਿੱਚ ਸ਼ਿਫਟ ਹੋਇਆ, ਈਡੀ ਨੇ ਅੱਜ ਉਸ ਸੰਜੀਵ ਅਰੋੜਾ ਦੇ ਘਰ ਲੁਧਿਆਣਾ ਤੇ ਜਲੰਧਰ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਕੱਟੜ ਇਮਾਨਦਾਰਾਂ ਦੀ ਇਮਾਨਦਾਰੀ ਇੱਕ ਵਾਰ ਫਿਰ ਜੱਗ ਜ਼ਾਹਿਰ ਹੋਏਗੀ, ਹਜ਼ਾਰਾਂ ਕਰੋੜਾਂ ਦੇ ਘੁਟਾਲੇ ਹੁਣ ਸਾਹਮਣੇ ਆਉਣਗੇ। ਤਾਂ ਈਡੀ ਦੀ ਕਾਰਵਾਈ ਤੇ ਮਜੀਠੀਆ ਮਜ਼ੇ ਲੈਂਦੇ ਹੋਏ ਇਹ ਗੱਲਾਂ ਆਖ ਗਏ। ਦੱਸ ਦਈਏ ਕਿ ਮੁੱਖ ਮੰਤਰੀ ਵਾਲਾ ਘਰ ਖਾਲੀ ਕਰਨ ਤੋਂ ਬਾਅਦ ਕੇਜਰੀਵਾਲ ਸੰਜੀਵ ਅਰੋੜਾ ਦੇ ਘਰ ਸ਼ਿਫਟ ਹੋਏ ਸੀ, ਜਿਸ ਤੇ ਅੱਜ ਈਡੀ ਵੱਲੋਂ ਰੇਡ ਕੀਤੀ ਗਈ ਤੇ ਛਾਪੇਮਾਰੀ ਕੀਤੀ ਗਈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਮ ਆਦਮੀ ਪਾਰਟੀ ਦੇ ਐਮਪੀ ਰਾਜ ਸਭਾ ਸੰਜੀਵ ਅਰੋੜਾ ਦੇ ਘਰ ਅੱਜ ਈਡੀ ਨੇ ਰੇਡ ਪਾਈ ਹੈ ਤੇ ਈਡੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਇਸੇ ਕਾਰਵਾਈ ਤੇ ਵਿਰੋਧੀਆਂ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਅਕਾਲੀ ਲੀਡਰ bikram majithia ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ, ਦਿੱਲੀ ਦੇ ਅਖੌਤੀ ਕੱਟੜ ਇਮਾਨਦਾਰ ਟੋਲੇ ਮਗਰੋਂ ਹੁਣ ਈਡੀ ਦਸਤਕ ਇਹਨਾਂ ਦੇ ਪੰਜਾਬ ਦੇ ਸਾਥੀਆਂ ਦੇ ਘਰਾਂ ਵਿੱਚ ਵੀ ਹੋ ਚੁੱਕੀ ਹੈ। ਅਰਵਿੰਦ ਕੇਜਰੀਵਾਲ ਜਿਸ ਐਮਪੀ ਦੇ ਘਰ ਵਿੱਚ ਸ਼ਿਫਟ ਹੋਇਆ, ਈਡੀ ਨੇ ਅੱਜ ਉਸ ਸੰਜੀਵ ਅਰੋੜਾ ਦੇ ਘਰ ਲੁਧਿਆਣਾ ਤੇ ਜਲੰਧਰ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਕੱਟੜ ਇਮਾਨਦਾਰਾਂ ਦੀ ਇਮਾਨਦਾਰੀ ਇੱਕ ਵਾਰ ਫਿਰ ਜੱਗ ਜ਼ਾਹਿਰ ਹੋਏਗੀ, ਹਜ਼ਾਰਾਂ ਕਰੋੜਾਂ ਦੇ ਘੁਟਾਲੇ ਹੁਣ ਸਾਹਮਣੇ ਆਉਣਗੇ। ਤਾਂ ਈਡੀ ਦੀ ਕਾਰਵਾਈ ਤੇ ਮਜੀਠੀਆ ਮਜ਼ੇ ਲੈਂਦੇ ਹੋਏ ਇਹ ਗੱਲਾਂ ਆਖ ਗਏ। ਦੱਸ ਦਈਏ ਕਿ ਮੁੱਖ ਮੰਤਰੀ ਵਾਲਾ ਘਰ ਖਾਲੀ ਕਰਨ ਤੋਂ ਬਾਅਦ ਕੇਜਰੀਵਾਲ ਸੰਜੀਵ ਅਰੋੜਾ ਦੇ ਘਰ ਸ਼ਿਫਟ ਹੋਏ ਸੀ, ਜਿਸ ਤੇ ਅੱਜ ਈਡੀ ਵੱਲੋਂ ਰੇਡ ਕੀਤੀ ਗਈ ਤੇ ਛਾਪੇਮਾਰੀ ਕੀਤੀ ਗਈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਮ ਆਦਮੀ ਪਾਰਟੀ ਦੇ ਐਮਪੀ ਰਾਜ ਸਭਾ ਸੰਜੀਵ ਅਰੋੜਾ ਦੇ ਘਰ ਅੱਜ ਈਡੀ ਨੇ ਰੇਡ ਪਾਈ ਹੈ ਤੇ ਈਡੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਇਸੇ ਕਾਰਵਾਈ ਤੇ ਵਿਰੋਧੀਆਂ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ।
ਅਕਾਲੀ ਲੀਡਰ bikram majithia ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ, ਦਿੱਲੀ ਦੇ ਅਖੌਤੀ ਕੱਟੜ ਇਮਾਨਦਾਰ ਟੋਲੇ ਮਗਰੋਂ ਹੁਣ ਈਡੀ ਦਸਤਕ ਇਹਨਾਂ ਦੇ ਪੰਜਾਬ ਦੇ ਸਾਥੀਆਂ ਦੇ ਘਰਾਂ ਵਿੱਚ ਵੀ ਹੋ ਚੁੱਕੀ ਹੈ। ਅਰਵਿੰਦ ਕੇਜਰੀਵਾਲ ਜਿਸ ਐਮਪੀ ਦੇ ਘਰ ਵਿੱਚ ਸ਼ਿਫਟ ਹੋਇਆ, ਈਡੀ ਨੇ ਅੱਜ ਉਸ ਸੰਜੀਵ ਅਰੋੜਾ ਦੇ ਘਰ ਲੁਧਿਆਣਾ ਤੇ ਜਲੰਧਰ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਕੱਟੜ ਇਮਾਨਦਾਰਾਂ ਦੀ ਇਮਾਨਦਾਰੀ ਇੱਕ ਵਾਰ ਫਿਰ ਜੱਗ ਜ਼ਾਹਿਰ ਹੋਏਗੀ। ਹਜ਼ਾਰਾਂ ਕਰੋੜਾਂ ਦੇ ਘੁਟਾਲੇ ਹੁਣ ਸਾਹਮਣੇ ਆਉਣਗੇ। ਤਾਂ ਈਡੀ ਦੀ ਕਾਰਵਾਈ ਤੇ ਮਜੀਠੀਆ ਮਜ਼ੇ ਲੈਂਦੇ ਹੋਏ ਇਹ ਗੱਲਾਂ ਆਖ ਗਏ। ਦੱਸ ਦਈਏ ਕਿ ਮੁੱਖ ਮੰਤਰੀ ਵਾਲਾ ਘਰ ਖਾਲੀ ਕਰਨ ਤੋਂ ਬਾਅਦ ਕੇਜਰੀਵਾਲ ਸੰਜੀਵ ਅਰੋੜਾ ਦੇ ਘਰ ਸ਼ਿਫਟ ਹੋਏ ਸੀ, ਜਿਸ ਤੇ ਅੱਜ ਈਡੀ ਵੱਲੋਂ ਰੇਡ ਕੀਤੀ ਗਈ ਤੇ ਛਾਪੇਮਾਰੀ ਕੀਤੀ ਗਈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।